ਜਿਵੇਂ ਕਿ ਕੱਲ ਇੱਕ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਕਿਸਾਨ ਦਾ ਮੈਂ interview ਦੇਖ ਰਿਹਾ ਸੀ ਔਰ ਉਹ ਦਿਖਾ ਰਿਹਾ ਸੀ ਕਿ ਜਿਹੜਾ ਉੱਥੇ ਸਮਾਨ ਯੂਜ਼ ਕੀਤਾ ਜਾ ਰਿਹਾ ਹੈ, ਉਹ ਜਿਹੜਾ ਉਹ ਫੌਜੀਆਂ ਦਾ ਜਿਹੜਾ ਸਮਾਨ ਹੈ, ਉਹ ਦਿਖਾਇਆ ਉਹਨਾਂ ਨੇ ਕੱਲੀ ਕੱਲੀ ਚੀਜ਼। ਮੈਂ ਸਮਝਦਾ ਹਾਂ ਕਿ ਦੇਸ਼ ਦੇ ਹੋਮ ਮਿਨਿਸਟਰ ਲਈ ਔਰ ਹਰਿਆਣਾ ਦੇ ਹੋਮ ਮਿਨਿਸਟਰ ਲਈ ਬੜੀ ਸ਼ਰਮ ਦੀ ਗੱਲ ਹੈ। ਤਕਰੀਬਨ ਤਕਰੀਬਨ 150% ਜਿਹੜੀਆਂ ਮੇਜਰ ਫਸਲਾਂ ਹਿੰਦੁਸਤਾਨ ਦੀਆਂ, ਉਹਨਾਂ ਦਾ MSP ਵਧਿਆ ਸੀ ਔਰ ਇਹਨਾਂ ਦੇ ਕਾਰਜਕਾਲ ਦੇ ਵਿੱਚ ਤਕਰੀਬਨ 50% ਦੇ ਆਸ-ਪਾਸ ਜਿਹੜਾ ਹੈ ਇਹ ਵਧਿਆ ਹੈ ਔਰ ਜਿਹੜੀ ਮਹਿੰਗਾਈ ਦੀ ਦਰ ਹੈ ਉਹ ਬਹੁਤ ਤੇਜ਼ੀ ਦੇ ਨਾਲ ਵਧ ਰਹੀ ਹੈ ਔਰ ਸਾਰਾ ਦੇਸ਼ ਜਿਹੜਾ ਉਹ ਮਹਿੰਗਾਈ ਦੀ ਮਾਰ ਦੇ ਥੱਲੇ ਹੈ। ਔਰ ਇਹ ਜਿਹੜੀਆਂ ਇਹਨਾਂ ਦੀਆਂ ਮਾੜੀਆਂ ਨੀਤੀਆਂ ਕਿ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣਾ ਹੈ, ਮੈਂ ਜਿੱਦਾਂ ਕਿ ਸਾਡੇ ਛੋਟੇ ਵਪਾਰੀਆਂ ਨਾਲ ਜੋ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ ਕਿਸੇ ਜ਼ਮਾਨੇ 'ਚ PCO, STD ਜਾਂ ਸਿਮ ਵੇਚ ਕੇ ਗੁਜ਼ਾਰਾ ਕਰਿਆ ਕਰਦੇ ਸੀ, ਉਹ ਸਭ ਕੁਝ ਇਹਨਾਂ ਨੇ ਆਨਲਾਈਨ ਕਰ ਦਿੱਤਾ। ਸਰ, ਕਈ ਵਾਰੀ ਜਿਹੜਾ ਸਾਡਾ ਹਿੰਦੀ ਮੀਡੀਆ ਹੈ, ਇਹ ਖਾਲਸਾ ਰਾਜ ਨੂੰ ਗਲਤ ਪਾਸੇ ਵੀ ਲੈ ਜਾਂਦਾ। ਜਿਹੜੇ ਪਿੰਡਾਂ ਦੇ ਵਿੱਚ ਜਦੋਂ ਆਪਾਂ ਨਾਅਰਾ ਵੀ ਬੁਲੰਦ ਕਰਦੇ ਹਾਂ, ਜੋ ਅਸੀਂ ਫਤਿਹ ਵੀ ਕਈ ਵਾਰੀ ਸਾਂਝੀ ਕਰਦੇ ਹਾਂ, ਖਾਲਸ ਦਾ ਮਤਲਬ ਹੁੰਦਾ ਹੈ ਕਿ ਅਸੀਂ ਨਿਰੋਲ ਔਰ ਉਹਦੀ ਗੱਲ ਕਰਦੇ ਹਾਂ, ਪਿਓਰਿਟੀ ਦੀ ਗੱਲ ਕਰਦੇ ਹਾਂ। ਸੋ ਮੈਨੂੰ ਇਹ ਲੱਗਦਾ ਕਿ ਕਈ ਵਾਰੀ ਕੋਈ ਸ਼ਬਦਾਂ ਦਾ ਹੇਰ ਫੇਰ ਕਰਕੇ, ਕਿਉਂਕਿ ਜਿਹੜਾ ਮੀਡੀਆ ਹੈ ਇਹ ਸੈਂਟਰ ਸਰਕਾਰ ਦੇ ਜਿਹੜਾ ਬਹੁਤ ਕਹਿਣੇ 'ਚ ਹੈ, ਉਹ ਆਪਣੇ ਤਰੀਕੇ ਦੇ ਨਾਲ ਉਹਨਾਂ ਸ਼ਬਦਾਂ ਨੂੰ ਹੇਰ ਫੇਰ ਕਰਦੇ ਨੇ। ਮੈਂ ਉਹਨੂੰ ਕਹਿੰਦਾ ਵੀ ਜੇ ਉਹ ਇੰਨਾ ਹੀ ਵੱਡਾ ਵਕੀਲ ਹੈ, ਜਦੋਂ ਪੰਜਾਬ ਵਾਲੇ ਪਾਸੇ ਖੜੇ ਲੋਕਾਂ ਦੇ ਗੋਲੀਆਂ ਲੱਗ ਰਹੀਆਂ, ਉਹਨਾਂ ਦੇ ਉੱਤੇ ਡਰੋਨਾਂ ਨਾਲ ਬੰਬ ਸਿੱਟੇ ਜਾ ਰਹੇ, ਇਹ ਹਰਿਆਣਾ ਪੁਲਿਸ ਦੇ ਉੱਤੇ ਪਰਚੇ ਕਿਉਂ ਨਹੀਂ ਕਰਦੇ? ਇਹ ਕਿੱਦਾਂ ਪੋਸੀਬਲ ਹੈ ਕਿ ਇਹਨਾਂ ਦੀ ਮਿਲੀ ਭੁਗਤ ਤੋਂ ਬਿਨਾਂ ਉਹ 2-200 ਮੀਟਰ, 3-300 ਮੀਟਰ ਅੰਦਰ ਆ ਕੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰ ਰਹੇ?
ਤੇ ਸ਼ੰਭੂ ਬੈਰੀਅਰ ਦੇ ਉੱਤੇ ਕਿਸਾਨ ਬੈਠੇ ਹੋਏ ਨੇ, ਜਿਨ੍ਹਾਂ ਵੱਲੋਂ ਕੇਂਦਰ ਸਰਕਾਰ ਖਿਲਾਫ ਲਗਾਤਾਰ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਹੈ ਉਹ ਵੱਡਾ ਅੰਦੋਲਨ ਜਿਹੜਾ ਹੈ ਉਹ ਛਿੜਿਆ ਹੋਇਆ ਹੈ। ਤੇ ਦੂਜੇ ਪਾਸੇ ਅੱਜ ਐਸਕੇਐਮ ਵੱਲੋਂ ਪੂਰਾ ਭਾਰਤ ਬੰਦ ਕਰਾਇਆ ਗਿਆ ਹੈ। ਤੀਸਰੇ ਪਾਸੇ ਸਾਬਕਾ ਕੈਬਨਿਟ ਮੰਤਰੀ ਮਨੋਰੰਜਨ ਕਾਲੀਆ ਦੇ ਸਾਡੇ ਨਾਲ ਸਪੋਕਸਪਰਸਨ ਜਿਹੜਾ ਹੈਗਾ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੇ ਸਭ ਜੋ ਕਿਸਾਨੀ ਅੰਦੋਲਨ ਦੇ ਵਿੱਚ ਇਸ ਵਕਤ ਸਿਨੈਰੀਓ ਦੇਖਣ ਨੂੰ ਮਿਲ ਰਿਹਾ ਹੈਗਾ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਲਗਾਤਾਰ ਹੁਣ ਜਿਹੜੇ ਅਥਰੂ ਗੈਸ ਦੇ ਗੋਲੇ ਜਿਹੜੇ ਮਾਰੇ ਜਾ ਰਹੇ ਹੈਗੇ ਨੇ, ਐਕਸਪਾਇਰੀ ਹੋ ਵੀ, ਉਸ ਪੂਰੇ ਸਿਨੈਰੀਓ ਨੂੰ ਤੁਸੀਂ
ਜਿਵੇਂ ਕਿ ਕੱਲ ਇੱਕ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਕਿਸਾਨ ਦਾ ਮੈਂ interview ਦੇਖ ਰਿਹਾ ਸੀ ਔਰ ਉਹ ਦਿਖਾ ਰਿਹਾ ਸੀ ਕਿ ਜਿਹੜਾ ਉੱਥੇ ਸਮਾਨ ਯੂਜ਼ ਕੀਤਾ ਜਾ ਰਿਹਾ ਉਹ ਜਿਹੜਾ ਉਹ ਫੌਜੀਆਂ ਦਾ ਜਿਹੜਾ ਸਮਾਨ ਹੈ, ਉਹ ਦਿਖਾਇਆ ਉਹਨਾਂ ਨੇ ਕੱਲੀ ਕੱਲੀ ਚੀਜ਼। ਮੈਂ ਸਮਝਦਾ ਹਾਂ ਕਿ ਦੇਸ਼ ਦੇ ਹੋਮ ਮਿਨਿਸਟਰ ਲਈ ਔਰ ਹਰਿਆਣਾ ਦੇ ਹੋਮ ਮਿਨਿਸਟਰ ਲਈ ਬੜੀ ਸ਼ਰਮ ਦੀ ਗੱਲ ਹੈ ਕਿ ਆਪਣੇ ਦੇਸ਼ ਵਾਸੀਆਂ ਨੂੰ ਜਿਹੜਾ ਇਹ ਤਸ਼ੱਦਦ ਕੀਤੀ ਜਾ ਰਹੀ ਹੈ। ਇਹ ਡੈਮੋਕ੍ਰੇਸੀ ਦਾ ਜਿਹੜਾ ਘਾਣ ਹੈ। ਔਰ ਮੈਂ ਇਹ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਕਿ ਕਿਸਾਨ ਅੰਦੋਲਨ ਕਰ ਰਹੇ ਹੈ, ਸਾਡਾ ਡੈਮੋਕ੍ਰੈਟਿਕ ਮੁਲਕ ਹੈ, ਉਹਨਾਂ ਨੂੰ ਅੰਦੋਲਨ ਕਰਨ ਦਾ ਪੂਰਾ ਹੱਕ ਹੈ। ਹਾਈ ਕੋਰਟ ਨੇ ਵੀ ਇਹਦੇ ਖਿਲਾਫ ਜਿਹੜਾ ਅੱਜ ਜਿਹੜੀ ਉਹਨਾਂ ਨੂੰ ਫਟਕਾਰ ਲਗਾਈ ਹੈ। ਸਾਨੂੰ ਆਪਣੀ ਗੱਲ ਕਰਨ ਦੀ ਜਿਹੜੀ ਹੈ ਉਹ ਸੰਵਿਧਾਨ ਨੇ, BR Ambedkar ਸਾਹਿਬ ਦੇ ਸੰਵਿਧਾਨ ਨੇ ਉਹਦੀ ਆਗਿਆ ਦਿੱਤੀ ਹੈ। ਔਰ ਇਹਨਾਂ ਨੇ ਕੀ ਕੀਤਾ ਕਿ ਇਹ ਸਾਡੇ ਕਿਸਾਨਾਂ ਨੂੰ, ਜੋ ਸਾਡੇ ਕਿਸੇ ਜ਼ਮਾਨੇ ਦੇ ਵਿੱਚ ਲਾਲ ਬਹਾਦਰ ਸ਼ਾਸਤਰੀ ਜੀ ਦੇ ਸਮੇਂ ਦੇ ਵਿੱਚ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲੱਗਾ ਸੀ, ਅੱਜ ਇਹਨਾਂ ਨੇ ਜਵਾਨਾਂ ਨੂੰ ਅਗਨੀਵੀਰ ਔਰ ਕਿਸਾਨਾਂ ਨੂੰ ਅੱਤਵਾਦੀ ਕਹਿ ਕੇ ਜੋ ਇਹ ਰੋਕ ਰਹੇ ਹੈ, ਇਹ ਬਹੁਤ ਮਾੜੀ ਗੱਲ ਹੈ ਔਰ ਇਹ ਮੈਂ ਸਮਝਦਾ ਹਾਂ ਕਿ ਕੇਂਦਰ ਸਰਕਾਰ ਔਰ ਜਿਹੜੀ ਸੈਂਟਰ ਸਰਕਾਰ ਹੈ, ਇਹਨਾਂ ਦੋਨਾਂ ਦੀ ਮਿਲੀ ਭੁਗਤ ਹੈ ਔਰ ਦੋਨੋਂ ਇਸ਼ਤਿਹਾਰਾਂ ਦੇ ਸਿਰ ਦੇ ਉੱਤੇ ਕੰਮ ਚਲਾ ਰਹੀਆਂ। ਜੇ ਤੁਸੀਂ ਗੱਲ ਦੀ ਦੇ ਰੋਜ਼ ਇਸ਼ਤਿਹਾਰ ਵੱਡੀਆਂ ਅਖਬਾਰਾਂ 'ਚ ਆਉਂਦੇ ਆ ਕਿ ਅਸੀਂ ਕਰਤਾ, ਆਹ ਕਰਤਾ, ਤੇ ਅੰਦੋਲਨ ਦੀ ਕੀ ਲੋੜ ਹੈ। ਮੈਂ ਤੁਹਾਨੂੰ ਇਹ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਕਿ 10 ਸਾਲਾਂ ਦੇ ਸਰਦਾਰ ਮਨਮੋਹਨ ਸਿੰਘ ਦੇ ਕਾਰਜਕਾਲ ਦੇ ਵਿੱਚ ਤਕਰੀਬਨ ਤਕਰੀਬਨ 150% ਜਿਹੜੀਆਂ ਮੇਜਰ ਫਸਲਾਂ ਹਿੰਦੁਸਤਾਨ ਦੀਆਂ, ਉਹਨਾਂ ਦਾ MSP ਵਧਿਆ ਸੀ ਔਰ ਇਹਨਾਂ ਦੇ ਕਾਰਜਕਾਲ ਦੇ ਵਿੱਚ ਤਕਰੀਬਨ 50% ਦੇ ਆਸ-ਪਾਸ ਜਿਹੜਾ ਹੈ ਇਹ ਵਧਿਆ ਹੈ ਔਰ ਜਿਹੜੀ ਮਹਿੰਗਾਈ ਦੀ ਦਰ ਹੈ ਉਹ ਬਹੁਤ ਤੇਜ਼ੀ ਦੇ ਨਾਲ ਵਧ ਰਹੀ ਹੈ ਔਰ ਸਾਰਾ ਦੇਸ਼ ਜਿਹੜਾ ਉਹ ਮਹਿੰਗਾਈ ਦੀ ਮਾਰ ਦੇ ਥੱਲੇ ਹੈ। ਔਰ ਇਹ ਜਿਹੜੀਆਂ ਇਹਨਾਂ ਦੀਆਂ ਮਾੜੀਆਂ ਨੀਤੀਆਂ ਕਿ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣਾ ਹੈ। ਮੈਂ ਜਿੱਦਾਂ ਕਿ ਸਾਡੇ ਛੋਟੇ ਵਪਾਰੀਆਂ ਨਾਲ ਜੋ ਪਿੰਡਾਂ ਦੇ ਵਿੱਚ, ਖੇਤਰਾਂ ਦੇ ਵਿੱਚ ਕਿਸੇ ਜ਼ਮਾਨੇ 'ਚ PCO, STD ਜਾਂ ਸਿਮ ਵੇਚ ਕੇ ਗੁਜ਼ਾਰਾ ਕਰਿਆ ਕਰਦੇ ਸੀ, ਉਹ ਸਭ ਕੁਝ ਇਹਨਾਂ ਨੇ ਆਨਲਾਈਨ ਕਰਤਾ ਔਰ ਆਨਲਾਈਨ ਹੀ ਜਿਹੜੀਆਂ ਚੀਜ਼ਾਂ ਵਿਕਣ ਲੱਗ ਪਈਆਂ। ਇੱਕ ਵਪਾਰੀ ਜਿਹਦਾ ਕਿਸੇ ਦਾ TV ਦਾ ਸ਼ੋਰੂਮ ਸੀ ਜਾਂ ਕਿਸੇ ਹੋਰ ਚੀਜ਼ ਦਾ ਸ਼ੋਰੂਮ ਸੀ, ਉਹ ਅੱਜ ਸ਼ੋਰੂਮ ਬੰਦ ਕਰਾ ਕੇ ਇਹ ਫਲਿੱਪਕਾਰਟ ਔਰ ਉਹਨਾਂ ਨੂੰ ਬੜਾਵਾ ਦੇ ਰਹੇ ਹੈ। ਇਹਦੇ ਨਾਲ ਜਿਹੜਾ ਸਾਡਾ ਦੇਸ਼ ਦੀ ਅਰਥ ਵਿਵਸਥਾ ਹੈ ਇਹ ਖਰਾਬ ਹੋਏਗੀ, ਕਿਉਂਕਿ ਸਾਡਾ ਜਿਹੜਾ ਮੱਧਮ ਵਰਗ ਹੈ ਉਹ ਮਾਰਿਆ ਜਾਏਗਾ ਔਰ ਇਹ ਜਿਹੜੇ ਦੋਨੋਂ ਹੈ ਇੱਕ ਦੂਜੇ ਦੇ ਨਾਲ ਰਲੇ ਹੋਏ ਹੈ। ਕੱਲ੍ਹ ਕਿਸਾਨਾਂ ਦਾ ਜਿਹੜਾ ਸੀਗਾ ਉਹਦੇ ਵਿੱਚ bhagwant maan ਨੇ ਕਿਹਾ ਕਿ ਮੈਂ ਇਹਨਾਂ ਦਾ ਵਕੀਲ ਹਾਂ। ਮੈਨੂੰ ਇਹ ਲੱਗਦਾ ਕਿ ਜੇ ਵਕੀਲ ਹੀ ਦੂਜੇ ਪਾਸੇ ਰਲਿਆ ਹੋਵੇ ਤੇ ਸਾਡੇ ਕਿਸਾਨਾਂ ਨੂੰ ਇਸ ਗੱਲ ਤੋਂ ਵੀ ਸਤਰਕ ਰਹਿਣਾ ਚਾਹੀਦਾ। ਅੱਜ ਦਾ ਇਹ ਧਰਨਾ ਰਾਜਾ ਵੜਿੰਗ ਜੀ ਦੇ ਨਿਰਦੇਸ਼ਾਂ ਤੇ ਸਰਦਾਰ ਹਰਦੇਵ ਸਿੰਘ ਲਾਡੀ ਦੀ ਰਹਿਨੁਮਾਈ ਦੇ ਵਿੱਚ ਦਿਹਾਤੀ ਵੱਲੋਂ ਇੱਥੇ ਕਾਲੀਆ ਸਾਹਿਬ ਦੇ ਘਰ ਦੇ ਬਾਹਰ ਕੀਤਾ ਜਾ ਰਿਹਾ।
MSP ਦੇ ਉੱਤੇ ਜਦੋਂ ਇਲੈਕਸ਼ਨ ਹੁੰਦੇ ਨੇ, ਉਦੋਂ ਸੈਂਟਰ ਸਰਕਾਰ ਵੀ ਕਹਿੰਦੀ ਹੈ ਕਿ ਅਸੀਂ ਜਿਹੜਾ ਹੈਗਾ ਹੈ ਉਹ ਆਪਣੇ ਮੈਨੀਫੈਸਟੋ ਦੇ ਵਿੱਚ ਉਸ ਨੂੰ ਜਾਰੀ ਕਰਾਂਗੇ। ਪੰਜਾਬ ਸਰਕਾਰ ਨੇ ਵੀ ਇਹ ਕਿਹਾ ਸੀਗਾ ਕਿ ਜਦੋਂ ਵੀ ਸਾਡੀ ਸਰਕਾਰ ਬਣੇਗੀ, ਅਸੀਂ MSP ਜਿਹੜੀ ਹੈਗੀ ਹੈ ਉਹ ਦੇਵਾਂਗੇ, ਜੋ ਵੀ ਜਿਹੜੀ ਹੈਗੀ ਕਿਸਾਨਾਂ ਦੀ ਬਣਦੀ ਹੋਈ ਹੈਗੀ ਹੈ। ਹੁਣ ਦੋਨੋਂ ਸਰਕਾਰਾਂ ਇਸ ਤੋਂ ਭੱਜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕੇਂਦਰ ਸਰਕਾਰ ਕਿਉਂ MSP ਹੁਣ ਸਾਰੀਆਂ ਜਿਹੜੀਆਂ ਹੈਗੀਆਂ ਫਸਲਾਂ ਦੇ ਉੱਤੇ ਦੇਣ ਤੋਂ ਮੁੱਕਰਦੀ ਹੋਈ ਨਜ਼ਰ ਆ ਰਹੀ ਹੈ? ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਵੀ ਸਾਫ਼-ਸਾਫ਼ ਮੁੱਕਰੇ ਹੋਏ ਨੇ।
ਸਰ, ਮੋਦੀ ਸਾਹਿਬ ਦੀ ਜੇ ਤੁਸੀਂ ਪੁਰਾਣੀ ਸਪੀਚ ਸੁਣੋ, ਜਦੋਂ ਸਰਦਾਰ ਮਨਮੋਹਨ ਸਿੰਘ ਦੀ ਸਰਕਾਰ ਸੀ, ਉਹ ਇਕੱਲੇ ਜਿਹੜੇ ਸਵਾਮੀਨਾਥਨ ਰਿਪੋਰਟ ਦੇ ਸਮਰਥਕ ਸੀ ਔਰ ਉਹਨਾਂ ਨੇ ਕਿਹਾ ਸੀ ਅਸੀਂ ਸਾਰੀਆਂ ਫਸਲਾਂ ਦੇ ਉੱਤੇ MSP ਦੇਵਾਂਗੇ, ਪਰ ਅੱਜ ਉਹ ਬਿੱਲ ਲਿਆ ਕੇ ਸਾਰਾ ਕੁਝ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਹੈ। ਸੋ ਮੈਂ ਇਹ ਗੱਲ ਸਮਝਦਾ ਹਾਂ ਕਿ ਇਹ ਹਮੇਸ਼ਾ ਝੂਠ ਬੋਲ ਕੇ ਔਰ ਜੁਮਲਿਆਂ ਦੇ ਨਾਲ ਸਰਕਾਰ ਬਣਾਉਂਦੇ ਆ। ਕਾਂਗਰਸ ਪਾਰਟੀ ਨੇ ਅੱਜ ਤੱਕ ਜੋ ਵੀ ਵਾਅਦਾ ਕੀਤਾ ਉਹ ਹਮੇਸ਼ਾ ਉਹਦੇ ਤੇ ਪੂਰੀ ਉਤਰੀ ਹੈ। ਕਈ ਵਾਰੀ ਜਿਹੜੀਆਂ ਪੁਰਾਣੀਆਂ ਗੱਲਾਂ ਉਹ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਹੈ ਭੁੱਲ ਜਾਂਦੀ ਹੈ, ਪਰ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਕਾਂਗਰਸ ਪਾਰਟੀ ਦੇ 10 ਸਾਲਾਂ ਦੇ ਮਨਮੋਹਨ ਸਿੰਘ ਜੀ ਦੇ ਰਾਜ ਦੇ ਵਿੱਚ ਕਈ ਐਸੀਆਂ ਉਪਲਬਧੀਆਂ ਜੋ ਕਦੀ ਜਿਹੜੀ ਇਹ ਭਾਜਪਾ ਸਰਕਾਰ ਉਹਦੇ ਲਾਗੇ ਵੀ ਨਹੀਂ ਪਹੁੰਚ ਸਕੀ।
ਅੱਛਾ, ਇੱਕ ਪਾਸੇ ਕਿਸਾਨੀ ਅੰਦੋਲਨ ਚੱਲ ਰਿਹਾ ਹੈਗਾ ਹੈ, ਦੂਜੇ ਪਾਸੇ ਸੋਸ਼ਲ ਮੀਡੀਆ ਤੇ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਵੱਖਵਾਦੀਆਂ ਦੀ ਸੋਚ ਵਾਲੇ ਜਿਹੜੇ ਨੇ ਉਹ ਕਿਸਾਨ ਪਹੁੰਚ ਗਏ ਨੇ ਆਪਣੇ ਹਰਿਆਣਾ ਦੇ ਪੰਜਾਬ ਬਾਰਡਰ ਤੇ, ਉਸ ਜਗ੍ਹਾ ਦੇ ਉੱਤੇ ਜਾ ਕੇ ਖਾਲਿਸਤਾਨ ਦੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਕਈ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਇਸ ਨੂੰ ਕਿਵੇਂ ਦੇਖਦੇ ਹੋ?
ਸਰ, ਕਈ ਵਾਰੀ ਜਿਹੜਾ ਸਾਡਾ ਹਿੰਦੀ ਮੀਡੀਆ ਹੈ ਇਹ ਖਾਲਸਾ ਰਾਜ ਨੂੰ ਗਲਤ ਪਾਸੇ ਵੀ ਲੈ ਜਾਂਦਾ। ਜਿਹੜੇ ਪਿੰਡਾਂ ਦੇ ਵਿੱਚ ਜਦੋਂ ਆਪਾਂ ਜਦੋਂ ਆਪਾਂ ਨਾਅਰਾ ਵੀ ਬੁਲੰਦ ਕਰਦੇ ਹਾਂ, ਜੋ ਅਸੀਂ ਫਤਿਹ ਵੀ ਕਈ ਵਾਰੀ ਸਾਂਝੀ ਕਰਦੇ ਹਾਂ, ਖਾਲਸ ਦਾ ਮਤਲਬ ਹੁੰਦਾ ਕਿ ਅਸੀਂ ਨਿਰੋਲ ਔਰ ਉਹਦੀ ਗੱਲ ਕਰਦੇ ਹਾਂ, ਪਿਓਰਿਟੀ ਦੀ ਗੱਲ ਕਰਦੇ ਹਾਂ। ਸੋ ਮੈਨੂੰ ਇਹ ਲੱਗਦਾ ਕਿ ਕਈ ਵਾਰੀ ਕੋਈ ਸ਼ਬਦਾਂ ਦਾ ਹੇਰ ਫੇਰ ਕਰਕੇ, ਕਿਉਂਕਿ ਜਿਹੜਾ ਮੀਡੀਆ ਇਹ ਸੈਂਟਰ ਸਰਕਾਰ ਦੇ ਜਿਹੜਾ ਬਹੁਤ ਕਹਿਣੇ 'ਚ ਹੈ, ਉਹ ਆਪਣੇ ਤਰੀਕੇ ਦੇ ਨਾਲ ਉਹਨਾਂ ਸ਼ਬਦਾਂ ਨੂੰ ਹੇਰ ਫੇਰ ਕਰਦੇ ਨੇ। ਇਹ ਕਿਸਾਨ ਕਿੱਥੋਂ ਗਏ ਨੇ? ਇਹਨਾਂ ਪਿੰਡਾਂ 'ਚੋਂ ਹੀ ਗਏ ਨੇ। ਤੁਸੀਂ ਲੋਕ ਹੀ ਇਹਨਾਂ ਨੂੰ ਰੋਜ਼ ਕਵਰ ਕਰਦੇ ਹੋ, ਤੁਸੀਂ ਤਾਂ ਕਦੀ ਕੋਈ ਖਾਲਿਸਤਾਨ ਦਾ ਨਾਅਰਾ ਕਿਸੇ ਪਿੰਡ ਦੇ ਵਿੱਚ, ਅਸੀਂ ਰੋਜ਼ ਲੋਕਾਂ ਦੇ ਵਿੱਚ ਰਹਿੰਦੇ, ਅਸੀਂ ਤਾਂ ਕਦੀ ਇਹ ਗੱਲ ਸੁਣੀ ਨਹੀਂ। ਇਹ ਪਤਾ ਨਹੀਂ ਬਾਰਡਰ ਤੇ ਇਹਨਾਂ ਨੂੰ ਕਿੱਥੋਂ ਸੁਣਾਈ ਦਿੰਦੀ ਹੈ।
ਅੱਛਾ, ਇਹ ਤੁਸੀਂ ਪੂਰੇ ਹਰਿਆਣਾ, ਜਿਵੇਂ ਹਰਿਆਣਾ ਪੰਜਾਬ ਬਾਰਡਰ ਤੇ ਇਸ ਵਕਤ ਜੋ ਜਿਵੇਂ ਸਿਨੈਰੀਓ ਬਣ ਰਿਹਾ ਹੈ, ਹਰੇਕ ਤਰੀਕੇ ਦੇ ਜਿਹੜੇ ਹੈਗੇ ਆ ਜੋ ਆਰਮੀ ਯੂਜ਼ ਕਰਦੀ ਹੈ ਆਂਸੂ ਗੈਸ ਜਾਂ ਫਿਰ ਹੋਰ ਜਿਹੜੇ ਬੰਬ ਯੂਜ਼ ਕਰਦੀ ਹੈ ਪ੍ਰੋਪਰ ਤਰੀਕੇ ਦੇ ਨਾਲ, ਜਿਹਦੇ ਨਾਲ ਗੈਸ ਤਾਂ ਹੁੰਦਾ ਹੈ ਤੇ ਬਲਾਸਟ ਵੀ ਹੁੰਦਾ ਹੈ ਪ੍ਰੋਪਰ, ਉਹ ਚੀਜ਼ਾਂ ਜਦੋਂ ਦੇਖਣ ਨੂੰ ਮਿਲਦੀਆਂ ਹੈਗੀਆਂ ਨੇ ਕਿਸਾਨੀ ਅੰਦੋਲਨ ਦੇ ਵਿੱਚ, ਉਦੋਂ ਤੁਹਾਡੇ ਵੱਲੋਂ ਕਿਹੜਾ ਰਿਐਕਸ਼ਨ ਜਿਹੜਾ ਹੈਗਾ?
ਮੈਂ ਤਾਂ ਇਹ ਕਹਿ ਰਿਹਾ ਕਿ ਇਹ ਜਿਹੜੀ ਮੋਦੀ ਸਰਕਾਰ ਔਰ ਜੋ ਸਾਡੇ ਇੱਥੋਂ ਦੀ ਝਾੜੂ ਸਰਕਾਰ ਹੈ, ਇਹ ਮਿਲ ਕੇ ਇਹਨਾਂ ਸ਼ਰੀਫ ਔਰ ਭੋਲੇ ਭਾਲੇ ਕਿਸਾਨਾਂ ਨੂੰ ਗੁੰਮਰਾਹ ਕਰਕੇ ਇੱਦਾਂ ਦੇ ਹਥਿਆਰਾਂ ਦੀ ਵਰਤੋਂ ਕਰਕੇ ਉਹਨਾਂ ਦੇ ਵਿੱਚ ਗੁੱਸਾ ਭਰਨਾ ਚਾਹੁੰਦੀ ਹੈ ਤਾਂ ਜੋ ਕੋਈ ਉਹ ਇੱਦਾਂ ਦਾ ਐਕਸ਼ਨ ਲੈਣ।
ਮਾਨ ਸਾਹਿਬ ਤਾਂ ਕਹਿੰਦੇ ਨੇ ਮੈਂ ਤਾਂ ਵਕੀਲ ਬਣ ਕੇ ਆਇਆ ਹੋਇਆ ਵਾਂ, ਮੈਂ ਤਾਂ ਹਰੇਕ ਕੰਮ ਦੇ ਵਿੱਚ ਕਿਸਾਨਾਂ ਦੇ ਨਾਲ ਆ, ਅਸੀਂ ਪੰਜਾਬ ਟਪਾਤਾ ਹੈਗਾ, ਹੁਣ ਹਰਿਆਣਾ ਸਰਕਾਰ ਨੇ ਟੱਪਣ ਦੇ ਰਹੀ।
ਮੈਂ ਉਹਨੂੰ ਕਹਿੰਦਾ ਵੀ ਜੇ ਉਹ ਇੰਨਾ ਹੀ ਵੱਡਾ ਵਕੀਲ ਹੈ, ਜਦੋਂ ਪੰਜਾਬ ਵਾਲੇ ਪਾਸੇ ਖੜੇ ਲੋਕਾਂ ਦੇ ਗੋਲੀਆਂ ਲੱਗ ਰਹੀਆਂ, ਉਹਨਾਂ ਦੇ ਉੱਤੇ ਡਰੋਨਾਂ ਨਾਲ ਬੰਬ ਸਿੱਟੇ ਜਾ ਰਹੇ, ਇਹ ਹਰਿਆਣਾ ਪੁਲਿਸ ਦੇ ਉੱਤੇ ਪਰਚੇ ਕਿਉਂ ਨਹੀਂ ਕਰਦੇ? ਇਹ ਕਿੱਦਾਂ ਪੋਸੀਬਲ ਹੈ ਕਿ ਇਹਨਾਂ ਦੀ ਮਿਲੀ ਭੁਗਤ ਤੋਂ ਬਿਨਾਂ ਉਹ 2-200 ਮੀਟਰ, 3-300 ਮੀਟਰ ਅੰਦਰ ਆ ਕੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰ ਰਿਹਾ? ਉਹ ਤਸ਼ੱਦਦ ਪੰਜਾਬ ਦੀ ਧਰਤੀ ਦੇ ਉੱਤੇ ਹੋ ਰਹੀ ਹੈ। ਇਹ ਸਿਰਫ ਮੀਡੀਆ ਦੇ ਰਾਹੀਂ ਔਰ ਇਸ਼ਤਿਹਾਰਾਂ ਦੇ ਰਾਹੀਂ ਲੋਕਾਂ ਨੂੰ ਗੁੰਮਰਾਹ ਕਰ ਰਿਹਾ।
ਬਿਲਕੁਲ, ਸ਼ੁਕਰੀਆ ਜੀ। ਤਾਂ ਬਿਲਕੁਲ ਦਈਆ ਖੁਰੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ, ਸਪੋਕਸਪਰਸਨ ਵੱਡੇ ਨੇ। ਤਾਂ ਲਗਾਤਾਰ ਜਿਹੜਾ ਹੈਗਾ ਹੈ ਉਹ ਕਾਂਗਰਸ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ। ਹਾਲਾਂਕਿ ਦਿੱਲੀ ਬਾਰਡਰ ਦੇ ਉੱਤੇ ਜਿਹੜਾ ਹੈ ਉਹ ਕਿਸਾਨ ਬੈਠੇ ਹੋਏ ਨੇ, ਪਰ ਜੇਕਰ ਮੈਂ ਹੁਣ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਜਿੱਥੇ ਬੀਜੇਪੀ ਦੇ ਲੀਡਰਾਂ ਦਾ ਘਰ ਹੈ, ਬੀਜੇਪੀ ਦਾ ਦਫ਼ਤਰ ਹੈ, ਉਸ ਜਗ੍ਹਾ ਦੇ ਉੱਤੇ ਕਾਂਗਰਸ ਪਾਰਟੀ ਵੱਲੋਂ ਜਿਹੜਾ ਹੈਗਾ ਹੈ ਉਹ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ। ਇਸ ਵਕਤ ਅਸੀਂ jalandhar ਦੇ ਸਾਬਕਾ ਕੈਬਨਿਟ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ ਹਾਂ, ਜਿਸ ਜਗ੍ਹਾ ਦੇ ਉੱਤੇ ਕਾਂਗਰਸ ਵੱਲੋਂ ਜਿਹੜਾ ਹੈ ਉਹ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, Haqeeqat TV, jalandhar.